ਦਿੰਧਾੜੇ ਸਾਬਕਾ ਤਹਿਸੀਲਦਾਰ ਦੇ ਘਰ ਬਾਹਰ ਲੱਗਾ ਡਰਾਈਵਰ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਦਰਅਸਲ ਸ਼ਹਿਰ ਦੇ ਸ਼ੰਕਰਨਗਰ ਮਹੱਲੇ ਦਾ ਇਹ ਮਾਮਲਾ ਜਿੱਥੇ ਸੀਨੀਅਰ ਪਾਜਪਾਗੂ ਤੇ ਸੇਵਾਮੁਕਤ ਤਹਿਸੀਲਦਾਰ ਰਿਸ਼ਪਾਲ ਕੁੰਦਲ ਦੇ ਡਰਾਈਵਰ ਮਨਦੀਪ ਸਿੰਘ ਦਾ ਮੋਟਰਸਾਈਕਲ ਦਿਨ ਦਿਹਾੜੇ ਚੋਰੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮਨਦੀਪ ਦਾ ਸਪਲੈਂਡਰ ਮੋਟਰਸਾਈਕਲ ਸੇਵਾਮੁਕਤ ਤਹਿਸੀਲਦਾਰ ਤੇ ਪਾਜਪਾਗੂ ਦੇ ਘਰ ਬਾਹਰ ਲੱਗਿਆ ਸੀ ਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਨੌਜਵਾਨ ਦੀ ਤਸਵੀਰ ਵੀ ਘਰ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਰਿਸ਼ਪਾਲ ਕੁੰ ਇਸ਼ਪਾਲ ਕੁੰਡਲ ਨੇ ਦੱਸਿਆ ਕਿ ਉਹਨਾਂ ਦਾ ਡਰਾਈਵਰ ਮਨਦੀਪ ਸਿੰਘ ਉਹਨਾਂ ਦੇ ਘਰ ਆਇਆ ਸੀ ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ ਕਰਦੇ ਬਾਹਰ ਲਗਾ ਦਿੱਤਾ ਉਸ ਦਿਨ ਬਾਅਦ ਜਦੋਂ ਉਹ ਘਰ ਆਇਆ ਤਾਂ ਮੋਟਰਸਾਈਕਲ ਉੱਥੇ ਨਹੀਂ ਸੀ ਸੀਸੀਟੀਵੀ ਵੇਖਣ ਤੋਂ ਪਤਾ ਲੱਗਿਆ ਕਿ ਦੋ ਨੌਜਵਾਨ ਸ਼ੱਕੀ ਹਲਾਤਾ ਦੇ ਵਿੱਚ ਗਲੀ ਦੇ ਵਿੱਚ ਘੁੰਮਦੇ ਨਜ਼ਰ ਆਏ ਤੇ ਪਿੱਛੋਂ ਚੈੱਕ ਕਵੀਸ ਪਹਿਨੇ ਇੱਕ ਨੌਜਵਾਨ ਕੈਮਰੇ ਦੇ ਵਿੱਚ ਵਿਖਾਈ ਦਿੱਤਾ ਜਿਸਨੇ ਮੋਟਰਸਾਈਕਲ ਦਾ ਲੋਕ ਖੋਲ੍ਹ ਲਿਆ ਤੇ ਚੋਰੀ ਕਰਕੇ ਰਫੂ ਚੱਕਰ ਹੋ ਗਿਆ ਤਾਂ ਫਰਹਾਲ ਇਸੇ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ बारी बारी की हुई कल पां अठ 2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਹੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਹੈ ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ ਜਦ ਅਸੀਂ ਕੋਈ 5 5:30 ਵਜੇ ਘਰ ਆਏ ਆ ਤੇ ਬਾਈਕ ਨਹੀਂ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ ਫਿਰ ਆਪਾਂ ਕੈਮਰੇ ਚੈੱਕ ਕੀਤੇ ਉਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ ਫਿਰ ਇੱਕ ਬੰਦਾ ਆ ਗਿਆ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ ਕੇ ਤੇ ਉਹ ਉੱਥੋਂ ਚਲਾ ਗਿਆ ਇੱਕ ਮੂਮਲ ਬਟੇ ਦੇ ਅਧਿਸ਼ਕ੍ਰਿਤੀ ਹਾਂਜੀ ਇੱਕ ਮੂਮਲ ਦੀ ਅੱਧੀ ਮੂਮਲ ਬਟੇ ਲਈ ਮੈਂ ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਹੀ ਪਰ ਜਦੋਂ ਗਿਆ ਵਾ ਉਹਨੇ ਆਪਣਾ ਮੂੰਹ ਟੱਕ ਲਿਆ ਨਹੀਂ ਇੱਕੋ ਮਰਸੀ ਤੇ ਬੈਠੇ ਨਹੀਂ ਇਕੱਲਾ ਬੰਦਾ ਗਿਆ ਵਾ ਦੂਜੇ ਜਿਹੜੇ ਉਹ ਪੈਦਲ ਤੁਰਪੇ ਚੱਲ ਰਿਹਾ ਕਿਹੜਾ ਨੰਬਰ ਵਾਲਾ ਕੀ ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ ਕੇਬੀ 06 ਜੈ 9351 ਇਸ ਬੋਰਡ ਦੀ ਤੋਂ ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰਾ ਦੀ ਫੁਟੇਜ ਲਾ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਅਨੁਪਾਰਨ ਕੀਤਾ ਤਾਂ ਅਪਲੀਕੇਸ਼ਨ ਉੱਤੇ ਦਿੱਤੀ ਕਿਹੜੇ ਨੇ ਲਿਆ ਸ਼ੰਕਰਨਗਰ ਗਰਦਾਪੁਰ ਸਾਹਮਣੇ ਨਾਇਰਾ ਪੈਟਰੋਲ ਪੰਪ ਤੇਬੜੀ ਰੋਡ ਗਰਦਾਪੁਰ ਹੀ ਮੰਗ ਰਹੇ ਆਂ ਇਹ ਮੰਗ ਕਰਨੇ ਆਂ ਕਿ ਪੰਜਾਬ ਦੇ ਵਿੱਚ ਜਿੱਦਾਂ ਲਾਂਡ ਸਥਿਤੀ ਹੈ ਤੇ ਬੜੀ ਮਾੜੀ ਗਈ ਹਾਲਾਤ ਨੇ ਤੇ ਕੋ ਡਰਾਈਵਰ ਦੀ ਨੇ ਕਿੰਨਾ ਕਈ ਬੰਦਾ ਵਿਚਾਰਾ ਗਰੀਬ ਬੰਦਾ ਵਾ ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ